ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਮਾਈ ਭਾਈ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਕਿਰਪਾ ਦੇ ਸਦਕਾ ਅੰਮ੍ਰਿਤ ਵੇਲੇ ਤੋਂ ਹੀ ਸਤਿਗੁਰਾਂ ਦੇ ਦਰਬਾਰ ਸਜੇ ਨੇ। ਆਪ ਜੀ ਨੇ ਬੜੇ ਹੀ ਪਿਆਰ ਸਹਿਤ ਗੁਰੂ ਘਰ ਦੇ ਹਜ਼ੂਰੀ ਰਾਗੀ ਜਥੇ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਆਸਾ ਦੀ ਵਾਰ ਦੇ ਸ਼ਬਦ ਕੀਰਤਨ ਸਰਵਣ ਕੀਤੇ ਨੇ। ਹੁਣ ਸਮਾਂ ਹੈ ਜੋ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਵੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਰਾਗ ਬਸੰਤ ਦੇ ਅੰਦਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੰਜ ਸ਼ਬਦ ਉਚਾਰਨ ਕੀਤੇ ਨੇ, ਅੱਜ ਪੰਜਵਾਂ ਸ਼ਬਦ ਰਾਗ ਬਸੰਤ ਦਾ ਹੈ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਣਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪਾਂ ਸਾਰਿਆਂ ਨੂੰ ਇਸ ਗੱਲ ਤੋਂ ਵਾਕਬ ਕਰਾਉਂਦੇ ਨੇ ਕਿ ਹੇ ਭਾਈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਕਿ ਦੁਨੀਆ ਦੇ ਅੰਦਰ ਜੋ ਵੀ ਚੀਜ਼ ਜਿਹਨੇ ਆਪਣਾ ਆਕਾਰ, ਆਪਣਾ ਸਰੀਰ ਧਾਰਨ ਕਰ ਲਿਆ, ਉਹਨੇ ਅੱਜ ਨਹੀਂ ਤਾਂ ਭਲਕੇ ਨਾਸ਼ ਹੋ ਜਾਣਾ ਹੈ। ਇੱਥੇ ਸਤਿਗੁਰੂ ਪਾਤਸ਼ਾਹ ਜੀ ਆਪਾਂ ਨੂੰ ਸਮਝਾਉਂਦੇ ਨੇ ਕਿ ਹੇ ਭਾਈ, ਤੂੰ ਇੱਥੇ ਥੋੜ੍ਹੇ ਦਿਨ ਦੇ ਵਾਸਤੇ ਆਇਆ ਹੈ ਤੇ ਆਪਣੇ ਸਮੇਂ ਦੇ ਵਿੱਚ ਤੂੰ ਇਹ ਗੱਲ ਚੇਤੇ ਰੱਖ ਕਿ ਇਸ ਸੰਸਾਰ ਚੋਂ ਮੈਂ ਆਇਆ ਤੇ ਜਾਣਾ ਕਿਵੇਂ ਹੈ ਤੇ ਕਰਨਾ ਕੀ ਹੈ ਤੇ ਕਰਨਾ ਕੀ ਚਾਹੀਦਾ। ਕਿਉਂਕਿ ਜਦੋਂ ਆਪਾਂ ਧਿਆਨ ਮਾਰਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਦੁਨੀਆ ਦੇ ਲੋਕਾਂ ਵੱਲ, ਤੇ ਆਪਾਂ ਜਿੰਨੇ ਵੀ ਲੋਕ ਹਾਂ, ਮੌਤ ਨੂੰ ਭੁੱਲ ਕੇ, ਪਰਮਾਤਮਾ ਦੇ ਨਾਮ ਨੂੰ ਭੁੱਲ ਕੇ ਮਨ ਆਈਆਂ ਕਰ ਰਹੇ ਹਾਂ। ਸਤਿਗੁਰਾਂ ਦੀ ਬਾਣੀ ਦਾ ਕਥਨ ਹੈ, ਖਾਣਾ, ਪੀਣਾ, ਹੱਸਣਾ, ਸੌਣਾ, ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ਾਂ ਕਰਦੇ ਨੇ, ਕਹਿੰਦੇ ਭਾਈ ਤੈਨੂੰ ਖਾਣ ਦਾ, ਪੀਣ ਦਾ, ਹੱਸਣ ਦਾ, ਸਾਰੀਆਂ ਗੱਲਾਂ ਦਾ ਪਤਾ ਹੈ, ਪਰ ਮੌਤ ਦਾ ਤੂੰ ਚੇਤਾ ਭੁੱਲ ਗਿਆ।
ਜਦੋਂ ਮੌਤ ਦਾ ਚੇਤਾ ਭੁੱਲ ਗਿਆ, ਫਿਰ ਪਰਮਾਤਮਾ ਨੂੰ ਵੀ ਭੁਲਾ ਦਿੱਤਾ। ਖਸਮ ਵਿਸਾਰ ਖੁਆਰੀ ਕੀਨੀ। ਖਸਮ ਨੂੰ, ਉਸ ਮਾਲਕ ਨੂੰ ਵਿਸਾਰ ਕੇ ਸੰਸਾਰ ਦੇ ਵਿੱਚ ਐਸੇ ਕਰਮ ਕੀਤੇ ਜਿਨ੍ਹਾਂ ਦੇ ਨਾਲ ਇਹ ਮਨੁੱਖ ਖੱਜਲ ਅਤੇ ਖੁਆਰ ਹੁੰਦਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਖਸ਼ਿਸ਼ਾਂ ਕੀਤੀਆਂ। ਮਹਾਰਾਜ ਆਪਾਂ ਸਾਰਿਆਂ ਨੂੰ ਉਪਦੇਸ਼ ਦਿੰਦੇ ਉਚਾਰਨ ਕਰਦੇ ਨੇ, ਬਸੰਤ ਮਹੱਲਾ ਨੌਵਾਂ। ਇਹ ਰਾਗ ਬਸੰਤ ਦੇ ਅੰਦਰ ਮਹਾਰਾਜ ਦੇ ਦੁਆਰਾ ਉਚਾਰਨ ਕੀਤਾ ਹੋਇਆ ਪੰਜਵਾਂ ਸ਼ਬਦ ਹੈ। ਟੋਟਲ ਸ਼ਬਦ 59 ਸ਼ਬਦ ਹਨ, 57 ਸ਼ਲੋਕ ਹਨ। ਤੇ ਸਤਿਗੁਰੂ ਜੀ ਇਸ ਸ਼ਬਦ ਅੰਦਰ ਉਚਾਰਨ ਕਰਦੇ ਕਹਿੰਦੇ, ਕਹਾਂ ਭੂਲਿਓ ਰੇ ਝੂਠੇ ਲੋਭ ਲਾਗ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਹੇ ਭਾਈ, ਤੂੰ ਇਸ ਝੂਠੇ ਲੋਭ ਦੇ ਵਿੱਚ ਲੱਗ ਕੇ, ਲਾਲਚ ਦੇ ਵਿੱਚ ਲੱਗ ਕੇ ਕਿੱਥੇ ਤੂੰ ਖੁੰਝਾ ਫਿਰਦਾ, ਉਸ ਪਰਮਾਤਮਾ ਨੂੰ ਤੂੰ ਭੁੱਲਿਆ ਫਿਰਦਾ। ਜਿਵੇਂ ਆਪਾਂ ਕਹਿ ਦਈਏ, ਕੋਈ ਮਨੁੱਖ ਆਪਣੇ ਪਰਿਵਾਰ ਨੂੰ ਛੱਡ ਕੇ, ਆਪਣੀ ਜੋ ਬਣਦੀ ਜ਼ਿੰਮੇਵਾਰੀ ਹੈ ਉਹਨੂੰ ਛੱਡ ਕੇ ਹੋਰ ਹੀ ਕੰਮਾਂ ਦੇ ਵਿੱਚ ਉਲਝਿਆ ਰਵੇ, ਤੇ ਆਮ ਹੀ ਲੋਕੀ ਕਹਿ ਦਿੰਦੇ ਨੇ, ਭਾਈ ਤੂੰ ਕਿੱਥੇ ਗੁਆਚਾ ਫਿਰਦਾ, ਕੀ ਕਰ ਰਿਹਾ, ਤੇਰੀ ਜ਼ਿੰਮੇਵਾਰੀ ਕੀ ਬਣਦੀ ਹੈ। ਸਤਿਗੁਰੂ ਪਾਤਸ਼ਾਹ ਜੀ ਵੀ ਇੱਥੇ ਸਮਝਾਉਂਦੇ ਨੇ ਕਿ ਇਹ ਮਨੁੱਖ, ਤੂੰ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਭੁਲਾਈ ਬੈਠਾ ਹੈ, ਕਿਹੜੇ ਲੋਭ ਦੇ ਵਿੱਚ, ਕਿਹੜੇ ਲਾਲਚ ਦੇ, ਝੂਠੇ ਲੋਭ ਲਾਲਚ ਵਿੱਚ ਲੱਗ ਕੇ। ਫਿਰ ਮਹਾਰਾਜ ਸਮਝਾਉਂਦੇ ਨੇ, ਕਛ ਬਿਗਰਿਓ ਨਾਹਨ ਅਜਹੂੰ ਜਾਗ। ਜਿਵੇਂ ਆਪਾਂ ਕਹਿ ਦਈਏ ਬਈ ਤੇਰਾ ਹਜੇ ਕੁਝ ਨਹੀਂ ਵਿਗੜਿਆ, ਹੁਣ ਅਗਾਂਹ ਵਾਸਤੇ ਹੀ ਕੋਈ ਚੰਗਾ ਕੰਮ ਕਰ ਲੈ। ਮਹਾਰਾਜ ਕਹਿੰਦੇ, ਕਛ ਬਿਗਰਿਓ ਨਾਹਨ ਅਜਹੂੰ ਜਾਗ। Nothing has been lost yet, ਕਿ ਹੌਲੀ ਵੀ ਤੇਰਾ ਕੁਝ ਨਹੀਂ ਵਿਗੜਿਆ, ਤੂੰ ਹੁਣੇ ਸਿਆਣਾ ਬਣ ਤੇ ਪਰਮਾਤਮਾ ਦਾ ਨਾਮ ਜਪਿਆ ਕਰ, ਉਸ ਪਾਸੇ ਜਾਗਣਾ ਕਰ। ਜਾਗਦੇ ਆਪਾਂ ਸਾਰੇ ਹੀ ਹਾਂ। ਰਾਤ ਨੂੰ ਕਈ ਵਾਰੀ ਬੰਦਾ ਆਪਣੇ ਪਰਿਵਾਰ ਦੇ ਵਿੱਚ ਬੈਠਾ ਜਾਗਦਾ, ਕਈ ਵਾਰੀ ਨਿੰਦਿਆ ਚੁਗਲੀ ਕਰਦਾ ਹੋਵੇ ਸਾਰੀ ਰਾਤ, ਪਤਾ ਨਹੀਂ ਲੱਗਦਾ ਕਿਹੜੇ ਵੇਲੇ 10, 11, 12 ਵੱਜ ਜਾਂਦੇ ਨੇ। ਕੋਈ ਐਸਾ ਕਰਮ, ਕੋਈ ਮੂਵੀ ਵੇਖ ਰਿਹਾ, ਉਸ ਟਾਈਮ ਨਹੀਂ ਇਹਨੂੰ ਪਤਾ ਲੱਗਦਾ, ਕੋਈ ਹੋਰ ਸੰਸਾਰ ਦੀਆਂ ਖੇਡਾਂ ਦੇ ਵਿੱਚ ਵਿਚਰ ਰਿਹਾ। ਪਰ ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ, ਜੇ ਤੂੰ ਜਾਗਣਾ ਹੀ ਹੈ ਨਾ, ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ ਜਾਗਣਾ। ਉਸ ਹਰੀ ਦਾ ਕੀਰਤਨ ਕਰਿਆ ਕਰ। ਕੀਰਤਨ ਕੀ ਹੈ? ਕੀਰਤਨ ਦਾ ਭਾਵ ਵਡਿਆਈ ਉਸ ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦਾ ਜਸ, ਉਹਦੇ ਵਿੱਚ ਜਾਗਿਆ ਕਰ। ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਹਲੇ ਵੀ ਤੂੰ ਸਿਆਣਾ ਬਣ, ਤੇਰਾ ਹਜੇ ਕੁਝ ਨਹੀਂ ਵਿਗੜਿਆ। ਕਛ ਬਿਗਰਿਓ ਨਾਹਨ ਅਜਹੂੰ ਜਾਗ ਰਹਾਉ। ਅਰਥ ਭਾਵ ਵਿਸ਼ਰਾਮ। ਹੁਣ ਸਤਿਗੁਰੂ ਪਾਤਸ਼ਾਹ ਜੀ ਅੱਗੇ ਉਦਾਹਰਣ ਦਿੰਦੇ ਨੇ ਕਿ ਭਾਈ ਤੂੰ ਜਿਹੜੇ ਝੂਠੇ ਲੋਭ ਲਾਲਚ ਦੇ ਵਿੱਚ ਲੱਗ ਕੇ ਪਰਮਾਤਮਾ ਨੂੰ ਭੁਲਾਈ ਬੈਠਾ ਹੈ, ਤੇ ਤੂੰ ਕੋਸ਼ਿਸ਼ ਕਰ, ਜਾਗ, ਹੁਣੇ ਜਾਗ ਪੈ, ਹੁਣੇ ਆਪਣਾ ਵੇਲਾ ਸੰਭਾਲ ਲੈ, ਹਲੇ ਵੀ ਚਲੋ ਕੁਝ ਨਹੀਂ ਵਿਗੜਿਆ। ਮਹਾਰਾਜ ਕਹਿੰਦੇ, ਸਮ ਸੁਪਨੈ ਕੈ ਇਹ ਜਗ ਜਾਣ। You must realize that this world is nothing more than a dream. ਕਿ ਸੰਸਾਰ ਹੈ ਜਿਹੜਾ ਇੱਕ ਸੁਪਨੇ ਦੇ ਬਰਾਬਰ ਹੈ। ਸੁਪਨੇ ਦੇ ਵਿੱਚ ਬੜੇ ਬੜੇ ਪਦਾਰਥ ਦਿਸਦੇ ਨੇ, ਪਰ ਜਦੋਂ ਅੱਖ ਖੁੱਲ੍ਹਦੀ ਹੈ ਤੇ ਆਪਾਂ ਨੂੰ ਪਤਾ ਹੈ ਵੀ ਇਹ ਤੇ ਸੁਪਨਾ ਸੀ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ, ਅਸਲ ਦੇ ਵਿੱਚ ਤੇਰੀ ਵੀ ਅੱਖ ਉਸ ਦਿਨ ਖੁੱਲ੍ਹੇਗੀ ਜਦੋਂ ਤੇਰੀ ਮੌਤ ਹੋਣੀ ਹੈ ਨਾ, ਤੈਨੂੰ ਜਾਗ ਆਉਣੀ ਹੈ, ਉਹ ਮਨਾ ਸਾਰਾ ਸਮਾਂ ਇਸੇ ਤਰ੍ਹਾਂ ਹੀ ਲੰਘਾ ਦਿੱਤਾ। ਸਤਿਗੁਰੂ ਪਾਤਸ਼ਾਹ ਜੀ ਬੜੀਆਂ ਥਾਵਾਂ 'ਤੇ ਆਪਾਂ ਨੂੰ ਉਦਾਹਰਨਾਂ ਪਾਉਂਦੇ ਨੇ, ਲਾਹਨਤਾਂ ਵੀ ਪਾਉਂਦੇ ਨੇ। ਇੱਕ ਸ਼ਬਦ ਆਉਂਦਾ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਮਹਾਰਾਜ ਨੇ ਉਹ ਨਕਸ਼ਾ ਖਿੱਚਿਆ ਜਦੋਂ ਇਹ ਜੀਵ ਮਾਂ ਦੇ ਗਰਭ ਅੰਦਰ ਹੁੰਦਾ ਹੈ। ਮਹਾਰਾਜ ਕਹਿੰਦੇ, ਮੁਖ ਤਲੈ ਪੈਰ ਉਪਰੇ ਵਸੰਦੋ ਕੁਹਥੜੈ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ ਉਧਰੈ ਜਿਸ ਦੈ ਨਾਏ। ਕਹਿੰਦੇ ਜਦੋਂ ਤੂੰ ਮਾਂ ਦੇ ਗਰਭ ਅੰਦਰ ਪੁੱਠਾ ਲਟਕਦਾ ਸੀ ਨਾ, ਤੇ ਕੁਹੱਥੜੀ ਥਾਂ ਤੇ, ਐਸੀ ਥਾਂ ਕੁੰਭੀ ਨਰਕ ਦੇ ਵਿੱਚ, ਜਿੱਥੇ ਤੂੰ ਦਿਨ ਰਾਤ ਬੇਨਤੀਆਂ ਕਰਦਾ ਸੀ, ਮਹਾਰਾਜ ਕਿਰਪਾ ਕਰ ਮੈਨੂੰ ਇੱਥੋਂ ਕੱਢ ਲੈ। ਤੇਰਾ ਧਿਆਨ ਰੱਬ ਵਾਲੇ ਪਾਸੇ ਜੁੜਿਆ ਸੀ। ਮਹਾਰਾਜ ਕਹਿੰਦੇ ਤੂੰ ਉਸ ਪਰਮਾਤਮਾ ਨੂੰ ਭੁਲਾ ਦਿੱਤਾ। ਭਾਈ, ਇਹ ਸੰਸਾਰ ਇੱਕ ਸੁਪਨੇ ਦੇ ਵਾਂਗੂ ਹੈ। ਸਮ ਸੁਪਨੈ ਕੈ ਇਹ ਜਗ ਜਾਣ। ਸੁਪਨੇ ਦੇ ਵਾਂਗੂ ਇਹਨੂੰ ਸਮਝਣਾ ਕਰ। ਬਿਨਸੈ ਛਿਨ ਮੈਂ ਸਾਚੀ ਮਾਨ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਇਹ ਗੱਲ ਤੂੰ ਸੱਚੀ ਕਰਕੇ ਮੰਨ ਲੈ, ਇਹ ਇੱਕ ਛਿਨ ਦੇ ਵਿੱਚ, ਐਨ ਇਨਸਟੈਂਟ, ਇੱਕੋ ਦਮ, ਇੱਕ ਛਿਨ ਦੇ ਵਿੱਚ ਇਹ ਸਾਰਾ ਕੁਝ ਨਾਸ਼ ਹੋ ਜਾਏਗਾ, ਬਿਨਸ ਜਾਏਗਾ। ਆਪਾਂ ਕਵਾਂਗੇ ਜੀ ਕਿਵੇਂ ਬਿਨਸ ਜਾਏਗਾ? ਆਪਾਂ ਧਿਆਨ ਮਾਰ ਕੇ ਵੇਖੀਏ, ਜਦੋਂ ਜਿਸ ਪ੍ਰਾਣੀ ਦੀ ਮੌਤ ਹੋ ਜਾਂਦੀ ਹੈ, ਉਹ ਮੌਤ ਤੋਂ ਪਹਿਲਾਂ ਕੁਝ ਸਮਾਂ ਆਪਣੇ ਪਰਿਵਾਰ 'ਚ, ਆਪਣੇ ਜੀਆਂ 'ਚ ਹੱਸਦਾ ਖੇਡਦਾ ਹੈ, ਮਨ ਆਈਆਂ ਵੀ ਕਰਦਾ, ਕਈ ਵਾਰੀ ਕ੍ਰੋਧ ਦੇ ਵਿੱਚ ਵੀ, ਕਈ ਵਾਰੀ ਪਾਵਰ ਦੇ ਨਸ਼ੇ ਦੇ ਵਿੱਚ ਵੀ ਬੜਾ ਕੁਝ ਕਰਦਾ ਹੈ। ਪਰ ਜਿਵੇਂ ਹੀ ਉਹਦੀ ਮੌਤ ਹੋ ਜਾਂਦੀ ਹੈ ਤੇ ਸਾਰਾ ਕੁਝ, ਲੋਕਾਂ ਦੀ ਸੋਚ, ਲੋਕਾਂ ਦੇ ਬੋਲ, ਸਾਰਾ ਕੁਝ ਬਦਲ ਜਾਂਦਾ ਇੱਕ ਛਿਨ ਦੇ ਵਿੱਚ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਇਹ ਗੱਲ ਤੂੰ ਸੱਚੀ ਕਰਕੇ ਮੰਨ, ਇੱਕ ਛਿਨ ਦੇ ਵਿੱਚ ਇਹ ਸਾਰਾ ਕੁਝ ਨਾਸ ਹੋ ਜਾਏਗਾ। ਫਿਰ ਸਵਾਲ ਕੀਤਾ ਕਿਸੇ ਨੇ ਕਿ ਮਹਾਰਾਜ, ਜਿਹੜੇ ਰੱਬ ਦੀ ਤੁਸੀਂ ਗੱਲ ਕਰਦੇ ਹੋ, ਉਹ ਰੱਬ ਰਹਿੰਦਾ ਕਿੱਥੇ ਹੈ? ਮੈਂ ਉਹਨੂੰ ਕਿੱਥੇ ਲੱਭਾਂ ਜਾ ਕੇ? ਦੁਨੀਆ ਦੇ ਅੰਦਰ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ। ਕੋਈ ਕਹਿੰਦਾ ਜੀ ਸਾਡਾ ਰੱਬ ਵੱਡਾ, ਕੋਈ ਕਹਿੰਦਾ ਜੀ ਸਾਡਾ ਰੱਬ ਵੱਡਾ। ਮਹਾਰਾਜ ਕਹਿੰਦੇ, ਉਹ ਰੱਬ ਤੇਰੇ ਨਾਲ ਹੀ ਹੈ। ਸੰਗ ਤੇਰੈ ਹਰ ਬਸਤ ਨੀਤ। ਨਿੱਤ ਹੀ, ਹਰ ਰੋਜ਼ ਹੀ ਉਹ ਪਰਮਾਤਮਾ ਮੇਰੇ ਮਿੱਤਰਾ ਤੇਰੇ ਨਾਲ ਵਸਦਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸ਼ਬਦ ਨੇ, ਜਾਪ ਸਾਹਿਬ ਆਪਾਂ ਪੜ੍ਹਦੇ ਹਾਂ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਉਹ ਸਦਾ ਹੀ ਸਾਡੇ ਨੇੜੇ ਹੈ। ਭਗਤ ਰਵਿਦਾਸ ਜੀ ਨੇ ਤੇ ਇੱਥੋਂ ਤੱਕ ਸ਼ਬਦ ਵਰਤੇ, ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਜਦੋਂ ਕਿਧਰੇ ਸਾਡੇ ਕੋਈ ਸੱਟ ਲੱਗੇ, ਕੋਈ ਐਸੀ ਗੱਲ ਹੋਵੇ, ਆਪਣਾ ਹੱਥ ਉੱਥੇ ਹੀ ਜਾਂਦਾ ਇੱਕਦਮ। ਮਹਾਰਾਜ ਕਹਿੰਦੇ, ਜਿਵੇਂ ਹੱਥ ਆਪਣਾ ਨੇੜੇ ਹੈ ਨਾ, ਉਹ ਪਰਮਾਤਮਾ ਆਪਣੇ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ। ਇਸ ਕਰਕੇ ਨਿਸ ਬਾਸਰ ਭਜ ਤਾਹਿ ਮੀਤ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਐ ਮੇਰੇ ਮਿੱਤਰਾ, ਤੂੰ ਦਿਨ ਰਾਤ ਉਸ ਪਰਮਾਤਮਾ ਦਾ ਸਿਮਰਨ ਕਰਿਆ ਕਰ, ਉਹਦਾ ਭਜਨ ਕਰਿਆ ਕਰ। Night and day vibrate and meditate on him, O my friend. ਕਿ ਮੇਰੇ ਮਿੱਤਰਾ, ਤੂੰ ਦਿਨ ਰਾਤ ਉਸ ਪਰਮਾਤਮਾ ਦਾ ਚਿੰਤਨ ਕਰਿਆ ਕਰ। ਆਪਾਂ ਰੋਜ਼ ਕੀਰਤਨ ਸੋਹਲੇ ਦਾ ਪਾਠ ਪੜ੍ਹਦੇ ਹਾਂ। ਸੋਹਿਲਾ ਸਾਹਿਬ ਬਾਣੀ ਜਦੋਂ ਪੜ੍ਹੀਏ ਨਾ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਆਉਂਦੇ ਨੇ। ਬਾਬਾ ਜੀ ਕਹਿੰਦੇ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਮਿੱਤਰਾ, ਮੈਂ ਤੇਰੇ ਕੋਲ ਇੱਕ ਬੇਨਤੀ ਕਰਦਾ, ਤਰਲਾ ਪਾਉਣਾ। ਵੇਖੋ, ਬਾਬਾ ਜੀ ਨੇ, ਸਤਿਗੁਰਾਂ ਨੇ ਜਿਹੜੇ ਸ਼ਬਦ ਬਾਣੀ ਵਿੱਚ ਵਰਤੇ ਨਾ, ਜੇ ਮਹਾਰਾਜ ਨੇ ਕਿਹਾ ਨਾ ਵੀ ਆਪਸ ਕੋ ਜੋ ਜਾਣੈ ਨੀਚਾ ਸੋਊ ਗਣੀਐ ਸਭ ਤੇ ਉੱਚਾ, ਵੀ ਆਪਣੇ ਆਪ ਨੂੰ ਨੀਵਾਂ ਕਰਕੇ ਨਿਮਰਤਾ ਦੇ ਵਿੱਚ ਲੈ ਕੇ ਆਉਣਾ, ਤੇ ਜਿਹੜਾ ਨਿਮਰਤਾ ਦੇ ਵਿੱਚ ਲੈ ਆਉਂਦਾ ਉਹ ਸਭ ਤੋਂ ਉੱਚਾ ਗਿਣਿਆ ਜਾਂਦਾ ਹੈ। ਤੇ ਮਹਾਰਾਜ ਨੇ ਆਪ ਫਿਰ ਉਦਾਹਰਨ ਵੀ ਦਿੱਤੀ ਹੈ।
ਮਹਾਰਾਜ ਜੀ ਕਹਿੰਦੇ, ਕਰੋ ਬੇਨੰਤੀ, ਬੇਨਤੀ ਕਰਨੀ। ਬੇਨਤੀ, ਰਿਕੁਐਸਟ, ਅਰਦਾਸ ਕਿਹਦੇ ਕੋਲ ਕੀਤੀ ਜਾਂਦੀ ਹੈ? ਆਪਣੇ ਤੋਂ ਤਗੜੇ ਦੇ ਕੋਲ ਕੀਤੀ ਜਾਂਦੀ ਹੈ। ਜਿਹੜਾ ਆਪਣੇ ਤੋਂ ਛੋਟਾ ਹੋਵੇ, ਉਹਨੂੰ ਤੇ ਆਪਾਂ ਹੁਕਮ ਹੀ ਲਾਉਂਦੇ ਆ ਨਾ। ਪਰ ਆਪਣੇ ਵਾਸਤੇ ਮਹਾਰਾਜ ਰਿਸਪੈਕਟੇਬਲ ਨੇ, ਵੱਡੇ ਨੇ। ਪਰ ਗੁਰੂ ਸਾਹਿਬ ਜੀ ਆਪਣੀ ਵਡਿਆਈ ਨੂੰ ਵੀ ਇੱਕ ਪਾਸੇ ਰੱਖ ਕੇ ਬੜੇ ਹੀ ਪਿਆਰ ਦੇ ਨਾਲ, ਜਿਵੇਂ ਆਪਾਂ ਕਿਸੇ ਨੂੰ ਵਡਿਆ ਕੇ ਆਪਾਂ ਨੂੰ ਪਤਾ ਹੋਵੇ ਨਾ ਬਈ ਸਾਡੇ ਕਿਸੇ ਭੈਣ ਭਰਾ ਦਾ, ਕਿਸੇ ਪਰਿਵਾਰਕ ਮੈਂਬਰ ਦਾ ਜਿਹੜਾ ਸੁਭਾਅ ਹੈ ਬੜਾ ਕੌੜਾ ਹੈ, ਬਈ ਉਹ ਛੇਤੀ ਕਿਤੇ ਕਿਸੇ ਦੀ ਗੱਲ ਨਹੀਂ ਸੁਣਦਾ। ਤੇ ਕਈ ਵਾਰੀ ਆਪਾਂ ਨਾ ਉਸ ਗੱਲ ਨੂੰ ਮੁੱਖ ਰੱਖ ਕੇ ਉਹਨੂੰ ਵਡਿਆਈ ਦਿੰਦੇ ਹਾਂ, ਲੈ ਵੀ ਤੂੰ ਤੇ ਬੜਾ ਸਿਆਣਾ ਹੈ, ਤੂੰ ਤੇ ਬੜਾ ਵਧੀਆ, ਤੂੰ ਤੇ ਮੇਰਾ ਮਿੱਤਰ ਹੈ। ਇਹ ਨਹੀਂ ਵੀ ਜਿਹੜਾ ਉਹਨੂੰ ਨੇੜੇ ਲਾ ਰਿਹਾ ਵੀ ਉਹ ਕੋਈ ਛੋਟਾ ਹੈ, ਉਹ ਪਾਵਰਫੁੱਲ ਹੈ, ਪਰ ਉਹਨੂੰ ਨੇੜੇ ਲਾਉਣ ਵਾਸਤੇ ਐਸੇ ਸ਼ਬਦ ਵਰਤੇ। ਗੁਰੂ ਸਾਹਿਬ ਜੀ ਵੇਖੋ ਕਰਨ ਨੂੰ ਸਾਰਾ ਕੁਝ ਕਰ ਸਕਦੇ, ਪਰ ਮਹਾਰਾਜ ਬੜੇ ਪਿਆਰ ਨਾਲ ਕਹਿੰਦੇ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਮੇਰੇ ਮਿੱਤਰਾ, ਮੈਂ ਤੇਰੇ ਕੋਲ ਬੇਨਤੀ ਕਰਦਾ, ਇੱਕ ਰਿਕੁਐਸਟ ਕਰਦਾ। ਕੀ ਬੇਨਤੀ ਕਰਦਾ? ਸੰਤ ਟਹਿਲ ਕੀ ਬੇਲਾ, ਆਹ ਟਾਈਮ ਹੈ ਤੇਰਾ ਸੇਵਾ ਅਤੇ ਸਿਮਰਨ ਕਰਨ ਦਾ, ਰੱਬੀ ਰੂਹਾਂ ਦੀ ਸੇਵਾ ਕਰਿਆ ਕਰ। ਈਹਾ ਖਾਟ ਚਲੋ ਹਰ ਲਾਹਾ, ਇੱਥੋਂ ਲਾਹਾ ਲੈ ਕੇ ਚੱਲ, ਕੁਝ ਖੱਟ ਕੇ ਜਾ। ਇੱਕ ਗੱਲ ਚੇਤੇ ਰੱਖ, ਔਧ ਘਟੈ ਦਿਨਸ ਰਹਿਣਾ ਰੇ ਮਨ ਗੁਰ ਮਿਲ ਕਾਜ ਸਵਾਰੇ। ਮਹਾਰਾਜ ਕਹਿੰਦੇ ਵੀ ਦਿਨ ਅਤੇ ਰਾਤ ਤੇਰੀ ਔਧ ਹੈ, ਜਿਹੜੀ ਉਮਰ ਹੈ ਉਹ ਘਟਦੀ ਜਾ ਰਹੀ ਹੈ, ਤੂੰ ਗੁਰੂ ਦੇ ਨਾਲ ਮਿਲ ਕੇ ਇਹ ਕਾਰਜ ਸਵਾਰ ਲੈ। ਜਿਵੇਂ ਆਪਾਂ ਕੋਈ ਕੰਮ ਸਵਾਰਨਾ ਹੋਵੇ ਨਾ, ਕੋਈ ਸਾਡੇ ਬੈਂਕ ਦਾ ਕੰਮ ਹੋਵੇ, ਕੋਈ ਸਾਡਾ ਕੋਰਟ ਕਚਹਿਰੀ ਦਾ ਕੰਮ ਹੋਵੇ, ਕੋਈ ਡਾਕਟਰ ਦੇ ਕੋਲ ਜਾਣਾ ਹੋਵੇ, ਜਿਹੋ ਜਿਹੀ ਸਾਡਾ ਫੀਲਡ ਹੋਵੇਗਾ ਉਹੋ ਜਿਹਾ ਅਸੀਂ ਬੰਦਾ ਲੱਭਾਂਗੇ, ਯਾਰ ਸਾਡੀ ਇਹ ਮਦਦ ਕਰ। ਸਤਿਗੁਰੂ ਜੀ ਕਹਿੰਦੇ ਤੇਰੀ ਮਦਦ ਕਰਨੀ ਹੈ ਰੱਬੀ ਰੂਹਾਂ ਨੇ, ਰੱਬ ਦੇ ਪਿਆਰਿਆਂ ਨੇ। ਸੰਤ ਟਹਿਲ ਕੀ ਬੇਲਾ, ਰੱਬ ਦੇ ਪਿਆਰਿਆਂ ਦੇ ਨਾਲ ਤੂੰ ਜੁੜਨਾ ਕਰ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਨਿਸ ਬਾਸਰ ਭਜ ਤਾਹੇ ਮੀਤ। O my friend, night and day vibrate and meditate on him. ਉਸ ਪਰਮਾਤਮਾ ਨੂੰ ਦਿਨ ਰਾਤ ਚੇਤੇ ਕਰ। ਸਤਿਗੁਰੂ ਜੀ ਕਹਿੰਦੇ, ਬਾਰ ਅੰਤ ਕੀ ਹੋਏ ਸਹਾਇ। ਜਿਹੜੀ ਲਾਸਟ ਮੂਮੈਂਟ ਹੋਵੇਗੀ ਨਾ, ਲਾਸਟ ਜਿਹੜਾ ਤੇਰਾ ਸਮਾਂ ਹੋਵੇਗਾ, ਉੱਥੇ ਫਿਰ ਪਰਮਾਤਮਾ ਤੇਰੀ ਹੈਲਪ ਤੇ ਤੇਰੀ ਸਪੋਰਟ ਜ਼ਰੂਰ ਕਰੇਗਾ। ਤੂੰ ਉਹਨੂੰ ਚੇਤੇ ਕਰਿਆ ਕਰ, ਕਿਉਂਕਿ ਬਾਬਾ ਜੀ ਨੇ ਸ਼ਬਦ ਵੀ ਵਰਤੇ ਨੇ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਉਹਦੇ ਭਗਤ ਬਣਨਾ, ਉਹਦੇ ਸਿੱਖ ਬਣਨਾ, ਉਹਦੇ ਸੇਵਕ ਬਣਨਾ ਹੈ ਤੇ ਘਾਟੀ ਬੜੀ ਔਖੀ, ਪਰ ਜੇ ਪਰਮਾਤਮਾ ਕਿਰਪਾ ਕਰ ਦੇ, ਜਿਵੇਂ ਆਪਾਂ ਉਹ ਪੜ੍ਹਿਆ ਕਰਦੇ ਸੀ ਨਾ, ਕਹਿੰਦੇ ਪਿੰਗਲਾ ਪਹਾੜ ਚੜ੍ਹ ਜਾਵੇ ਜੇ ਨਜ਼ਰ ਹੋਵੇ ਤੇਰੀ ਦਾਤਿਆ। ਤੇ ਬਾਬਾ ਜੀ ਦੇ ਸ਼ਬਦ ਗੁਰਬਾਣੀ 'ਚ ਵੀ ਆਉਂਦੇ ਨੇ, ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ।
ਕਹਿੰਦੇ ਜਿਹੜੇ ਪਿੰਗਲੇ ਨੇ ਉਹ ਵੀ ਪਹਾੜਾਂ ਤੇ ਚੜ੍ਹ ਜਾਂਦੇ ਨੇ। ਪਿੰਗਲੇ ਦਾ ਭਾਵ ਇੱਕ ਤੇ ਪਿੰਗਲਾ ਉਹ ਸੀ ਨਾ ਜਿਹਦੇ ਹੱਥ ਪੈਰ ਸਾਰਾ ਕੁਝ ਹੀ ਪਿੰਗਲਾ ਹੋਵੇ, ਜਿਹੜਾ ਕਿਸੇ ਤੇ ਚੋਟੀ ਤੇ ਚੜ੍ਹ ਨਾ ਸਕਦਾ ਹੋਵੇ, ਪਿੰਗਲਾ ਵੀ ਪਹਾੜ ਤੇ ਚੜ੍ਹ ਜਾਂਦਾ। ਇੱਕ ਪਿੰਗਲਾ ਹੁੰਦਾ ਸਾਡਾ ਸਰੀਰ ਭਾਵੇਂ ਬਾਡੀ ਫਿੱਟ ਹੈ, ਬੜੀ ਤਾਕਤਵਰ ਹੈ, ਪਰ ਅੰਦਰਲਾ ਜਿਹੜਾ ਮਨ ਹੈ, ਉਸ ਮਨ ਦੀ ਮਹਾਰਾਜ ਗੱਲ ਕਰਦੇ ਨੇ ਜੋ ਪਿੰਗਲਾ ਮਨ ਵੀ ਪਰਮਾਤਮਾ ਦੀ ਪ੍ਰਾਪਤੀ ਰੂਪੀ ਚੋਟੀ ਤੇ ਜਾ ਸਕਦਾ ਜੇ ਤੂੰ ਸਾਧੂਆਂ ਦਾ ਸੰਗ ਕਰੇ। ਖਲ ਚਤਰ ਬਕੀਤਾ, ਖਲ ਨਾਮ ਹੁੰਦਾ ਮੂਰਖ ਦਾ, ਜਿਹੜਾ ਬਹੁਤ ਜ਼ਿਆਦਾ ਡਫਰ ਹੋਵੇ। ਕਹਿੰਦੇ ਉਹ ਵੀ ਇੰਟੈਲੀਜੈਂਟ ਬਣ ਜਾਂਦਾ ਜਿਹੜਾ ਬਹੁਤ ਜ਼ਿਆਦਾ ਡਫਰ ਹੋਵੇ, ਅਨਕੁਆਲੀਫਾਈਡ ਹੋਵੇ, ਜਿਹਨੂੰ ਬੋਲਣ ਦਾ ਵੀ ਨਾ ਪਤਾ ਹੋਵੇ, ਪਰ ਜੇ ਸਾਧੂਆਂ ਦਾ ਸੰਗ ਕਰੇ ਤਾਂ। ਸਾਧੂ ਕੌਣ? ਜਿਨ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਨਾ, ਉਹਨਾਂ ਦੇ ਬਾਰੇ ਮਹਾਰਾਜ ਨੇ ਬੜੀਆਂ ਵਡਿਆਈਆਂ ਕੀਤੀਆਂ। ਕਹਿੰਦੇ ਸਾਧ ਕੀ ਮਹਿਮਾ ਵੇਦ ਨਾ ਜਾਣੈ। ਵੇਦ ਦਾ ਭਾਵ ਧਾਰਮਿਕ ਗ੍ਰੰਥ, ਧਾਰਮਿਕ ਪੁਸਤਕਾਂ ਨੇ ਜਿਹੜੀਆਂ, ਉਹ ਵੀ ਸਾਧੂਆਂ ਦੀ ਮਹਿਮਾ ਨਹੀਂ ਜਾਣਦੀਆਂ ਵੀ ਪੂਰਨ ਤੌਰ ਤੇ ਕਿੰਨੀ ਕੁ ਵਡਿਆਈ ਕਰ ਸਕੀਏ। ਇੱਥੇ ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਦਾ ਤੂੰ ਸਿਮਰਨ ਕਰਿਆ ਕਰ, ਅੰਤਮ ਵੇਲੇ ਤੇਰੀ ਉਹ ਸਹਾਇਤਾ ਕਰੇਗਾ। ਕਹੋ ਨਾਨਕ ਗੁਣ ਤਾਕੇ ਗਾਏ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੌਵੀਂ ਜੋਤ ਕਹਿੰਦੇ ਨੇ, ਇਸ ਕਰਕੇ ਨਾ ਤੂੰ ਸਦਾ ਹੀ ਉਹਦੇ ਗੁਣ ਗਾਇਆ ਕਰ। ਸੋ ਆਪਾਂ ਵੀ ਕੋਸ਼ਿਸ਼ ਕਰਿਆ ਕਰੀਏ, ਜਦੋਂ ਵੀ ਕਿਧਰੇ ਸਮਾਂ ਬਣੇ ਸਤਿਗੁਰਾਂ ਦੀ ਵਡਿਆਈ, ਸਤਿਗੁਰਾਂ ਦੀ ਉਸਤਤ ਕਰਨ ਲੱਗਿਆਂ ਗੁਰੇਜ਼ ਨਾ ਕਰਿਆ ਕਰੀਏ। ਕਈ ਵਾਰੀ ਆਪਾਂ ਅਰਦਾਸ ਦੇ ਵਿੱਚ ਜਦੋਂ ਜੁੜਦੇ ਹਾਂ, ਬੜੇ ਸੱਜਣ ਐਸੇ ਹੁੰਦੇ ਨੇ ਜਿਹੜੇ ਜਦੋਂ ਗਿਆਨੀ ਜੀ ਕਹਿੰਦੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ ਵੀ ਨਹੀਂ ਕਈ ਸੱਜਣ ਕਹਿੰਦੇ। ਪਰ ਠੀਕ ਹੈ, ਆਪੋ ਆਪਣੀ ਫਰੀਡਮ ਹੈ, ਕੋਈ ਕਹੇ ਨਾ ਕਹੇ, ਪਰ ਲੇਕਿਨ ਸਾਡਾ ਫਰਜ਼ ਬਣਦਾ ਹੈ ਕਿ ਜਦੋਂ ਸੰਗਤ ਵਿੱਚ ਅਸੀਂ ਉਸ ਵਾਹਿਗੁਰੂ ਨੂੰ, ਪਰਮਾਤਮਾ ਨੂੰ ਚੇਤੇ ਕਰਾਂਗੇ ਨਾ, ਫਿਰ ਬਾਬਾ ਜੀ ਦੇ ਸ਼ਬਦ ਵੀ ਨੇ ਨਾਲ ਨਾਲ, ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆਂ ਮੇਲੈ ਪ੍ਰਭੂ ਹਰ ਦਰਗਹਿ ਕਾ ਬਸੀਠ। ਬਸੀਠ ਨਾਮ ਹੁੰਦਾ ਹੈ ਬ੍ਰਿਸਟਲ ਦਾ, ਸਲਿਸਟਰ ਦਾ, ਜਿਹੜਾ ਵੀ ਵਕੀਲ ਹੋਵੇ, ਉਹ ਫਿਰ ਦਰਗਾਹ ਦੇ ਵਿੱਚ ਗੁਰੂ ਆਪ ਇਸ ਗੱਲ ਦੀ ਗਵਾਹੀ ਭਰਦਾ ਵੀ ਨਹੀਂ, ਇਹਨੇ ਸੰਗਤ ਵਿੱਚ ਵਾਹਿਗੁਰੂ ਸ਼ਬਦ ਬੋਲਿਆ ਸੀ। ਸੋ ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਪੰਕਤੀਆਂ ਪੜ੍ਹ ਕੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਬਾਰ ਅੰਤ ਕੀ ਹੋਏ ਸਹਾਏ, ਕਹੋ ਨਾਨਕ ਗੁਣ ਤਾਕੇ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।